ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾੜੀ ਉਦੋਕੇ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਦੇ ਬਿਲਕੁਲ ਨਜ਼ਦੀਕ ਪਿੰਡ ਮਾੜੀ ਉਦੋਕੇ, ਮਾੜੀ ਕੰਬੋਕੇ, ਮਾੜੀ ਮੇਘਾ, ਇਧਰ ਭਲਵਾਨ ਕੇ ਦਰਾਜ ਕੇ ਪਹੂਵਿੰਡ ਸਾਹਿਬ, ਠੀਕ ਹੈ ਜੀ।
ਆਉਣ ਨੂੰ ਧੱਕਾ ਮਾਰੋ, ਇਹਨੂੰ ਧੱਕਾ ਮਾਰੋ, ਇਧਰ ਲੱਗੇ। ਇਹ ਉਠਾ ਵੱਛੀ ਨੂੰ, ਵੱਛੀ ਦਾ,
ਇਹ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ।
ਵੱਛੀ ਦਾ।
ਤੇ ਭਲਵਾਨ ਵੀਰ ਦੇ ਘਰ ਆਏ ਦੱਸੋ, ਦਲਵੀਰ ਭਲਵਾਨ ਵੀਰ ਦੇ ਘਰ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਆਪਾਂ, ਤਿੰਨ ਮੱਝਾਂ ਝੋਟੀਆਂ ਤੇ ਤਿੰਨ ਹੀ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਪਸ਼ੂ ਦੋ ਹੀ ਸੂਏ ਸਵਾਏ ਆ, ਇੱਕ ਝੋਟੀ ਸੂਈ ਹੈ ਬਿਲਕੁਲ ਸੱਜਰ ਤਾਜੀ, ਇੱਕ ਵਹਿੜ ਸੂਈ ਆ। ਸੋ ਚਾਰ ਪਸ਼ੂ ਗੱਭਣ ਆ। ਸੋ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ ਅੱਜ ਇਸ ਵੀਡੀਓ ਦੇ ਵਿੱਚ। ਪੰਦਰਾਂ ਤਰੀਕ ਤੁਸੀਂ ਨੋਟ ਕਰ ਲਓ, ਪੰਦਰਾਂ ਸਤੰਬਰ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ, ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਵਿਜ਼ਿਟ ਕਰਦਾ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਜਿਹੜੇ ਪਸ਼ੂ ਸੂਏ ਆ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਲੈ ਜਿਓ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਦਲਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ?
ਹੋਰ ਭਾਜੀ ਠੀਕ ਠਾਕ ਹੋ?
ਬਹੁਤ ਕਿਰਪਾ ਮਾਲਕ ਦੀ।
ਸ਼ੁਕਰ ਮਾਲਕ ਦਾ। ਹੋਰ ਵੀਰੇ ਕੀ ਹਾਲ ਨੇ? ਸਤਿ ਸ੍ਰੀ ਅਕਾਲ ਜੀ। ਤੇ ਅੱਛਾ ਵੀਰ, ਅੱਜ ਐਨੀਮਲ ਜਿਹੜੇ ਆਪਣੇ ਕੋਲ ਟੋਟਲ ਛੇ ਆ, ਤਿੰਨ ਮੱਝਾਂ ਤੇ ਤਿੰਨ ਹੀ ਵਹਿੜਾਂ ਜੀ, ਠੀਕ ਆ, ਜਿਨ੍ਹਾਂ ਦੇ ਵਿੱਚੋਂ ਦੋ ਆਪਣੇ ਕੋਲ ਜਾਨਵਰ ਸੂਏ ਆ ਤੇ ਚਾਰ ਗੱਭਣਾਂ, ਠੀਕ ਹੈ ਵੀਰ।
ਹਾਂਜੀ, ਛੇ ਆ ਜੀ, ਤਿੰਨ ਹੀ ਵੈੜਾਂ ਜੀ। ਹਾਂਜੀ ਹਾਂਜੀ ਹਾਂਜੀ,
ਉਹਦੇ ਵੀ ਆਪਾਂ ਤਕਰੀਬਨ ਵੀਡੀਓ ਬਣਾਈ ਸੀ, ਬਾਕੀ ਮਾਲ ਤਕਰੀਬਨ ਚਲੋ ਇਸੇ ਤਰ੍ਹਾਂ ਹੀ,
ਇਦਾਂ ਹੀ ਮਾਲਕ ਕੋ ਗੱਬਣ ਕੋ ਸਿਆ, ਇਦਾਂ ਹੀ ਮਾਲਕ ਦੀ ਮਿਹਰ, ਉਹਦੇ ਹੀ ਮਾਲਕ ਦੀ ਮਿਹਰ, ਸੱਚੇ ਪਾਤਸ਼ਾਹ ਤੈਨੂੰ ਪਤਾ ਹੀ ਕਿਰਪਾ ਮਾਲਕ ਦੀ, ਮਾਲਕ ਤੇ ਆਉਂਦਾ ਜਾਂਦਾ ਤੇ ਰਹਿੰਦਾ ਹੀ ਰਹਿੰਦਾ ਕਿ ਬਹੁਤ ਵਧੀਆ।
ਹਾਂ ਵੀ ਰੋਜ਼ ਦਾ ਚਲੋ ਮੇਲਾ ਲੱਗਾ ਰਹਿੰਦਾ ਵੀ ਦੋ ਚਾਰ ਪੰਜ ਨਗ ਜਿਹੜੇ ਹੁੰਦੇ ਆ। ਹਾਂ ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ
ਅੱਛਾ ਵੀਰ, ਸ਼ੁਰੂਆਤ ਆਪਾਂ ਪਹਿਲਾਂ ਇਹਨਾਂ ਵਹਿੜਾਂ ਤੋਂ ਕਰ ਲਵਾਂਗੇ, ਜਿਹੜੀਆਂ ਮੱਝਾਂ ਝੋਟੀਆਂ ਬਾਅਦ ਵਿੱਚ ਦਿਖਾ ਦਿਆਂਗੇ।
ਹਾਂਜੀ, ਵਹਿੜਾਂ ਦੇ ਕਰ। ਹਾਂਜੀ ਹਾਂਜੀ
ਸੋ ਇੱਕ ਜਿਹੜੀ ਝੋਟੀ ਦੋਸਤੋ ਗੱਭਣ, ਦੋ ਝੋਟੀਆਂ ਗੱਭਣ ਦਿਖਾਵਾਂਗੇ ਤੇ ਇੱਕ ਝੋਟੀ ਸੂਈ ਆ।
ਹਾਂਜੀ
ਪਹਿਲਾਂ ਆਪਾਂ ਸਟਾਰਟਿੰਗ ਇਧਰੋਂ ਕਰਦੇ ਹਾਂ, ਠੀਕ ਹੈ ਜੀ, ਇੱਕ ਵਹਿੜ ਤੋਂ ਸੂਈ ਸਵਾਈ ਵਹਿੜ ਦਿਖਾ ਦਿਆਂਗੇ ਭਰਾਵਾਂ ਨੂੰ।
ਹਾਂਜੀ।
ਤੇ ਕਿੰਨਵਾਂ ਸੂਆ ਜੀ ਇਹ?
ਇਹ ਦੂਜਾ ਸੂਆ, ਰਾਤ ਦੀ ਵੱਛੀ ਸੂਈ ਆ ਸੰਧੂ ਸਾਹਿਬ, ਤੇ ਦਿਨੇ ਦੇ ਥੱਲੇ ਕੋਈ ਛੇ ਲੀਟਰ ਦੁੱਧ ਕੱਢਿਆ ਤੇ ਜ਼ੋਰ ਜੂ ਰੋਕ ਕੇ ਪਾਤੀ ਆ, ਬਹੁਤ ਵਧੀਆ ਵੱਛਾ ਮਗਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ,
ਮਗਰ ਬੱਚਾ ਆਪ ਦੂਜੇ ਕਿ ਤੀਜੇ ਸੂਬੇ ਆ?
ਇਹ ਦੂਜੇ ਸੂਏ ਆ।
ਦੂਜੇ ਸੂਬੇ ਆ, ਠੀਕ ਆ।
ਹਾਂਜੀ
ਤੇ ਰਾਤੀ ਇੱਕ ਟਾਈਮ ਹੀ ਆਪਾਂ ਚੋਈਏ ਜੇ ਮਾਰਨਿੰਗ।
ਹਾਂਜੀ, ਇੱਕ ਟਾਈਮ ਦਿਨੇ ਚੋਈ ਆ, ਰਾਤੀ ਸੂਈ ਕੋਈ ਗਿਆਰਾਂ ਬਾਰਾਂ ਵਜੇ, ਬਹੁਤ ਠੰਡੀ ਠੁੰਡੀ ਵੱਛੀ।
ਠੀਕ ਆ, ਠੀਕ ਆ, ਠੀਕ ਆ। ਵੀ ਚੋਣ ਜਾਣ ਚੰਗੀ ਨਿਕਲੀ ਆ ਖਰੀ ਪੂਰੀ, ਠੀਕ ਆ ਜੀ।
ਹੂੰ, ਬੜੀ ਜ਼ਿਆਦੀ ਚੋਣ ਚੰਗੀ ਸੰਧੂ ਸਾਹਿਬ,
ਸੋ ਇਧਰੋਂ ਆਰਡਰ ਦੀ ਤੁਹਾਨੂੰ ਪਿਆ ਕਿ ਇੱਕ ਵਾਰੀ ਕੁਆਲਿਟੀ ਵਿਖਾ ਦਈਏ ਬੈਕ ਸਾਈਡ ਤੋਂ, ਠੀਕ ਆ ਜੀ।
ਬਹੁਤ ਆਰਡਰ ਦਿਖਾਓ ਘੇਰੇ ਘੇਰੇ।
ਬਹਿਣੀ ਇੱਕ ਬਹਿਣੀ ਵਾਲੇ ਪਾਸੇ ਪ੍ਰੋਪਰ ਤੁਸੀਂ ਮਾਰ ਲਓ ਨਿਗਾਹ। ਬਾਕੀ ਲੇਵੇ ਦੀ ਬਣਤਰ ਤੁਸੀਂ ਆ ਵੇਖ ਸਕਦੇ, ਠੀਕ ਆ ਜੀ। ਨਾਰਮਲ ਦਰਮਿਆਨੀ ਭਲੂਣ ਭਲਾਣ ਹੈਗੀ ਆ ਲੇਵੇ ਤੇ। ਬਾਕੀ ਥਾਨ ਤਕਰੀਬਨ ਹੱਥੀ ਮੁੱਠੀ ਵਾਲੀ ਆ, ਮਗਰ ਬੱਛਾ ਮੇਲ ਕਾਫ ਆ। ਸੋ ਰਾਤੀ ਸੂਈ ਏ, ਅੱਜ ਮਾਰਨਿੰਗ ਜਿਹੜੀ ਆ ਪਹਿਲੀ ਚਵਾਈ ਇਹਦੀ ਕੀਤੀ ਆ, ਅੱਜ ਹੁਣ ਸ਼ਾਮ ਨੂੰ ਦੂਜੀ ਚਵਾਈ ਹੋਊਗੀ। ਲੈ ਵੀਰੇ ਖੋਲ ਕੇ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਈਏ।
ਖੋਲ ਖੋਲ
ਕ੍ਰੋਸ ਬਰੀਡ ਦੇ ਵਿੱਚ ਆ, ਬਾਕੀ ਢਾਂਚਾ ਬੇਲ ਬੂਲ ਇਹ ਮੇਰੇ ਭਰਾਵੋ ਤੁਹਾਨੂੰ ਆਪਾਂ ਤਸੱਲੀ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਸੋ ਦੂਜਾ ਸੂਆ ਵੈੜ ਇਹ ਆਪਾਂ ਦਿਖਾ ਰਹੇ ਹਾਂ, ਠੀਕ ਆ।
ਸੰਧੂ ਸਾਹਿਬ, ਵੱਛੀ ਕਾਹਦੀ ਐ ਬਲੈਡਰ ਹੀ ਬੰਨੀ ਫਿਰਦੀ ਆ ਕੇ ਕਰਮਾਂ ਦੀ।
ਆ ਵੀ ਪੰਡਾ ਹੀ ਪਾਈ ਫਿਰਦੀ ਕਰਮ ਵਾਲੀ ਕੇ। ਆਹ ਦੇਖੋ,
ਡੱਕ ਮਾਰੀ ਲੰਮੀ ਕਰ, ਲੰਮੀ ਕਰ।
ਆ ਐ ਨੂੰ ਲੰਮੀ ਤੋੜ ਲਿਆ ਜੀ।
ਤੇ ਥਣ ਬਹੁਤ ਜ਼ਿਆਦਾ ਵਿਰਲਾਂ ਦੇ ਲੱਗਾ, ਜਾਨੀ ਕਿ ਜਿਸ ਤਰ੍ਹਾਂ ਦੇ ਨਾ ਪੀੜੀ ਦੇ ਪਾਵੇ ਲੱਗੇ ਆ।
ਕਰੋ ਚੈੱਕ, ਠੀਕ ਆ ਜੀ। ਸੋ ਆ ਪੀੜੀ ਦੇ ਪਾਵੇ, ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਜੀ, ਮਰਲੇ ਦੀਆਂ ਮਰਲੇ ਵੰਡਾਂ ਨੇ। ਬਾਕੀ ਗੈਪ ਸਪੇਸ ਚੰਗਾ ਚੌਂ ਥਣਾਂ ਦੇ ਵਿੱਚ। ਸੋ ਹਾਈਟ ਲੈਂਥ ਦੀ ਗੱਲ ਕਰੀਏ, ਹਾਈਟ ਬੇਸ਼ੱਕ ਮੀਡੀਅਮ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੀ। ਚਵਾਈ ਚਵਈ ਚੰਗੀ ਹੈ। ਚਲੋ ਸੋਇਆ ਸੋਇਆ ਪਸ਼ੂ ਆ, ਕੋਈ ਭਰਾ ਆਪਦਾ ਦੋ ਟਾਈਮ ਚੋਵੇ, ਬੇਸ਼ੱਕ ਇੱਕ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ। ਸੋ ਵਜਨ ਲੋਡ ਚੰਗਾ, ਗੈਪ ਗੂਪ ਸਪੇਸ ਚੰਗੀ ਆ, ਮਗਰ ਵੱਛਾ ਮੇਲ ਕਾਫ ਆ। ਤੇ ਇਹਦਾ ਵੀਰ ਦਲਬੀਰ ਸਿੰਘ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਆ?
ਡਿਮਾਂਡ ਤਾਂ ਸੰਧੂ ਸਾਹਿਬ ਭਾਵੇਂ ਅੱਸੀ ਕਰ ਲਾ, ਤਦ ਵੀ ਵੇਖਦੀ ਆ, ਪਝੱਤਰ ਹਜ਼ਾਰ ਰੁਪਏ ਦੀ ਦੇ ਦਈਏ।
ਪਝੱਤਰ ਦੀ ਮੁੱਲ ਆਪਾਂ ਵੀਰ ਚਲੋ ਪਹਿਲਾਂ ਵੀ ਉਹੀ ਪਾਉਂਦੇ ਰਹੇ ਵੀ ਚਲੋ ਜਿੱਥੇ ਆਪਾਂ ਦੋ ਚਾਰ ਸੌ ਪੰਜ ਸੌ ਮਾਨਤਾਨ ਕਰਕੇ ਦੇ ਦੇਣਾ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਕੋਈ ਮੌਕੇ ਤੇ ਮਾਨਤਾਨ ਹੋਊਗੀ।
ਮਾਣ ਕਰਦੇ ਆ, ਕੋਈ ਗੱਲ ਨਹੀਂ।
ਠੀਕ ਆ, ਸੋ ਪਝੱਤਰ ਹਜ਼ਾਰ ਦੇ ਵਿੱਚੋਂ ਕੋਈ ਹੈਗਾ ਕਰਦੀ ਹੈ ਮੌਕੇ ਤੇ ਕੋਈ ਗੁੰਜਾਇਸ਼ ਆ ਤੇ।
ਹਾਂਜੀ,
ਸੰਧੂ ਸਾਹਿਬ, ਸੱਤਰ ਹਜ਼ਾਰ ਰੁਪਏ ਦੀ ਵੈੜ ਦੇ ਦੇਾਂਗੇ, ਪਰ ਇੰਨੇ ਦੀ ਬਾਹਰ ਏਡੀ ਵੱਛੀ ਕਿਨੇ ਦੇਣੀ ਨਹੀਂ ਹੈ।
ਚਲੋ ਠੀਕ ਹੈ ਜੀ, ਪਰ ਦੇਣੀ ਨਹੀਂ ਜੇ ਨਿਕਲੀ, ਜੋ ਮੁੰਡੇ ਕਹਿਤਾ ਕੋਈ ਗੱਲ ਨਹੀਂ।
ਠੀਕ ਆ ਜੀ। ਲਓ ਜੀ, ਜੋ ਵੀਰ ਨੇ ਕਹਿਤਾ ਸੱਤਰ ਹਜ਼ਾਰ ਦੀ ਇਹ ਤੁਹਾਨੂੰ ਅੱਜ ਵਹਿੜ ਮਿਲ ਜੂਗੀ।
ਹਾਂਜੀ, ਹਾਂ ਨਾ ਛੋੜ ਹੀ ਹੋਣੀ ਸੱਤਰ ਜਾਂ।
ਠੀਕ ਆ, ਬਾਕੀ ਚਲੋ ਮੌਕੇ ਤੇ ਕੋਈ ਦੋ ਚਾਰ ਸੌ ਇੱਧਰ ਉੱਧਰ ਛੋਟ ਹੋ ਜੂਗੀ।
ਹਾਂਜੀ,
ਇੱਧਰ ਇੱਕ ਸੈਕਿੰਡ ਨੰਬਰ ਤੇ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਵੱਡੀ ਡੱਬੀ ਵਹਿੜ ਆ, ਐਚ ਐਫ ਬਰੀਡ ਦੇ ਵਿੱਚ ਇਹ ਵਹਿੜ ਆ ਜਾਂਦੀ ਹੈ। ਠੀਕ ਆ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਢਾਂਚਾ ਢੂੰਚਾ ਤੁਸੀਂ ਆਪ ਹੀ ਦੇਖ ਲਓ। ਠੀਕ ਆ, ਇਹ ਵੀਰ ਕਿੰਨਵਾਂ ਸੂਆ ਸੂਰੀ ਅੱਗੇ?
ਇਹ ਤੀਜਾ ਸੂਆ ਕੀ ਸੂਣਾ ਜੀ ਇਹਨੇ।
ਤੀਜਾ ਸੂਆ ਜੀ।
ਹਾਂਜੀ ਹਾਂਜੀ।
ਬਾਕੀ ਥੱਲੇ ਤਿਆਰੀ ਤਿਉਰੀ ਚੰਗੀ ਕਰੀ ਬੈਠੀ ਹੈ ਨਾ।
ਬਹੁਤ ਜ਼ਿਆਦੀ ਤਿਆਰੀ ਤੁਰੀ ਆ, ਬਹੁਤ ਪ੍ਰੇਮ ਵਾਲੀ ਬੱਚੀ ਹੈ, ਵੇਖੋ ਲੜ ਗੜ ਕਿਦਾਂ ਲੱਗਿਆ ਕਿਸੇ ਨੂੰ।
ਹਾਂ ਹਾਂ, ਲਓ ਜੀ ਕਰੋ ਚੈੱਕ। ਠੀਕ ਆ ਜੀ,
ਅਜੇ ਦਾ ਵੈਕਸੀ ਨੇ ਬਹੁਤ ਬਣਨਾ ਹੈ,
ਹਾਂ ਮਾਰੋ ਝਾਤ, ਬਹੁਤ ਸੋਹਣੀ ਹੈ, ਬਲੈਡਰ ਬੰਨੀ ਫਿਰਦੀ ਹੈ ਕਰਮਾਂ ਦੀ।
ਸੰਧੂ ਸਾਹਿਬ, ਰੁੱਗਾਂ ਦੇ ਰੁੱਗ ਢਿੱਲ
ਠੀਕ ਆ, ਆਹ ਕਰੋ ਚੈੱਕ, ਢਿੱਲ ਵਿਖਾਲੇ ਦੇ ਵਿੱਚ ਕਾਫੀ ਆ, ਰੰਗ ਬਾਜ ਆ ਕਰਮਾਂ ਵਾਲੀ।
ਅਜੇ ਰੋਗਾਂ ਦੇ ਰੋਗ ਢਿੱਲੇ।
ਠੀਕ ਆ ਜੀ, ਜਿੱਦਾਂ ਆਪਾਂ ਇੱਕ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਡੱਬੀ ਵਹਿੜ ਆ ਤੇ ਥੱਲੇ ਲੇਵੇ ਦੀ ਸਾਫ ਸੁਥਰੀ ਆ। ਅੱਛਾ ਵੀਰ, ਨਾਰਮਲੀ ਚਲੋ ਦੁੱਧ ਦੀ ਗੱਲ ਕਰੀਏ ਤੇ ਕੋਈ ਬਾਈ ਚੌਵੀ ਲੀਟਰ ਵੀ ਨੂੰ ਆਉਂਦਾ ਕੁਛ ਨਹੀਂਗਾ।
ਉਹ ਘਰ ਆ ਸਤਾਈ ਅਠਾਈ ਕਿਲੋ ਆਂਦੇ, ਪੱਚੀ ਕਿਲੋ ਦੁੱਧ ਮੰਨ ਕੇ ਚੱਲੋਗੇ, ਏਡੀ ਵੱਛੀ ਨੂੰ ਕੀ ਆਂਦਾ।
ਆ ਬਿਲਕੁਲ।
ਹਾਂਜੀ,
ਸੋ ਢਾਂਚਾ ਵੱਡਾ ਦੋਸਤੋ, ਪਿੱਠ ਪੁੜੇ ਤੋਂ ਤੁਸੀਂ ਇੱਕ ਵਾਰੀ ਅੰਦਾਜ਼ਾ ਲਾ ਲਿਆ ਜੇ, ਵੱਡੇ ਢਾਂਚੇ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੀਜਾ ਸੂਆ ਸੂੰਦੀ ਇਸ ਵਾਰ। ਸੋ ਤਿਆਰੀਆਂ ਤੇ ਆ ਪੰਜਾਂ ਚੌਂ ਦਿਨਾਂ ਤੱਕ ਆਈ ਖਲੋਤੀ ਆ। ਕਰੋ ਚੈੱਕ। ਠੀਕ ਆ, ਬਾਕੀ ਚਲੋ ਵੀਰ ਜਿਹੜੇ ਗੱਭਣ ਪਸ਼ੂ ਆ ਆਪਣੀ ਤਿੱਪਣ ਦੀ ਤਾਂ ਓਕੇ ਰਿਪੋਰਟਾਂ ਪੂਰੀ ਤਸੱਲੀ ਆ।
ਆਪਦੀ ਤਾਂ ਆਪ ਸੰਧੂ ਸਾਹਿਬ ਆਪਦੀਆਂ ਤਸੱਲੀਆਂ ਕਰਕੇ ਲਿਆਈਦਾ, ਕਿਉਂਕਿ ਮਾਲ ਆਪਾਂ ਵੀ ਪੈਸੇ ਦੇ ਕੇ ਮਾਲ ਲਿਆਉਣਾ ਹੁੰਦਾ, ਤੇ ਮਾਲ ਦੀ ਜਿੰਨਾ ਚਿਰ ਤਸੱਲੀ ਨਹੀਂ ਹੁੰਦੀ, ਉਨਾ ਚਿਰ ਆਪਾਂ ਮਾਲ ਨਹੀਂ ਲੈਂਦੇ।
ਹਾਂ ਆ ਬਿਲਕੁਲ ਜੀ, ਬਿਲਕੁਲ
ਪਰ ਅਜੇ ਤੱਕ ਮਾਲਕ ਦੀ ਮਿਹਰ ਆ, ਕਦੀ ਡੰਗਰ ਗਲਤ ਨਹੀਂ ਨਿਕਲਿਆ। ਚਲੋ ਆਪਦੀ ਜਿੰਨਾ ਵੀ ਭੈਣ ਭਰਾਵਾਂ ਖੜਿਆ, ਕੋਈ ਨਹੀਂ ਆਸਰਾ ਲਾਮਾ ਦੇਣਾ ਮਾਲ ਗੱਭਣ ਨਿਕਲਿਆ, ਗਲਤ ਨਿਕਲਿਆ।
ਸਹੀ ਹੈ ਜੀ। ਤੇ
ਆਪਾਂ ਨੂੰ ਉਨੀ ਕੁ ਸ਼ੱਕ ਪਾਈ, ਆਪਾਂ ਉਸੇ ਡੰਗਰ ਦਾ ਪਛਾਣ ਜਾਂਦੇ ਆ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਠੀਕ ਹੈ, ਬਾਕੀ ਵੇਨ ਸਪੂਨ ਲੇਵੇ ਦੇ ਉੱਪਰ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਇੰਟਰ ਮਿਲਕ ਨਾੜ ਕਾਫੀ ਮੋਟੀ ਆ।
ਬਹੁਤ ਜ਼ਿਆਦੀ ਵੱਛੀ ਕੱਦ ਵਨ।
ਠੀਕ ਆ। ਤੇ ਵੀਰ ਕੀ ਡਿਮਾਂਡ ਹੈ, ਕੀ ਮੁੱਲ ਰੱਖਿਆ ਇਸ ਵੈੜ ਦਾ?
ਮੁੱਲ ਤੇ ਇਹਦਾ ਭਾਵੇਂ ਪਚਾਸੀ ਹਜ਼ਾਰ ਕਰਦੀ ਆ ਸੰਧੂ ਸਾਹਿਬ, ਤਦ ਵੀ ਵਿਕਦੀ ਆ।
ਹਾਂਜੀ,
ਅੱਸੀ ਹਜ਼ਾਰ ਦੀ ਵੱਛੀ ਦੇ ਦਈਏ,
ਕਸਣਾ ਕੱਢ ਕੇ ਸਾਰੀਆਂ ਹੀ
ਦੋ ਛੱਡ ਦਈਏ ਹੋਰ।
ਛਾਲ ਮੁੰਡੇ ਤੋਂ ਮਰਾਉਣੀ ਮੈਨੂੰ ਲੱਗਦਾ।
ਸੰਧੂ ਸਾਹਿਬ, ਪਝੱਤਰ ਹਜ਼ਾਰ ਦੀ ਜੀ ਹੱਥ ਨਾਲ ਵੱਛੀ ਦੇ ਦਿਆਂਗੇ।
ਚਲ ਕੋਈ ਨੀ, ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ। ਲਓ ਵੀ ਚੱਕੋ ਪਝੱਤਰ ਹਜ਼ਾਰ ਦੀ, ਜਿਹੜੇ ਮੇਰੇ ਭਰਾ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਫੁੱਲ ਵੱਡੇ ਸਟੈਂਡਰਡ ਦੀ ਆ, ਵੇਖੋ।
ਆ ਨਹੀਂ, ਵੱਡੀ ਵੈੜ ਆ, ਚੰਗੀ ਆ।
ਇਹ ਛੋਟੀ ਨਹੀਂ ਵੱਡੀ ਵੱਛੀ ਆ, ਪਰ ਦਿੰਦਾ ਨਹੀਂ ਗਈ।
ਬਾਕੀ ਥਣ ਬੜਾ, ਇਹ ਨਹੀਂ ਆਪਾਂ ਕਹਿ ਸਕਦੇ ਵੀ ਜ਼ਿਆਦਾ ਮੁੱਠੀਆਂ ਬਾਹਰ ਦੂਰਾ ਥਣ ਨਜਾਇਜ਼ ਲੱਗਾ ਤੇ ਮੁੱਠੀ ਮੁੱਠੀ ਥਣ ਹੱਥੀ ਚਵਾਈ ਦਾ ਥਣ ਲੱਗਾ, ਠੀਕ ਆ ਜੀ।
ਹਾਂ
ਜਿਹੜੇ ਮੇਰੇ ਫਾਰਮਰ ਭਰਾ ਨੇ ਕਿ ਚਲੋ ਸਿਆਲ ਦੇ ਵਿੱਚ ਕੋਈ ਦੋ ਚਾਰ ਪੰਜ ਵੈੜਾਂ ਪਾਉਣੀਆਂ ਨੇ, ਇਹ ਵੈੜ ਨੂੰ ਬੇਸ਼ੱਕ ਤੁਸੀਂ ਐਡ ਕਰ ਸਕਦੇ ਜੇ ਕੋਈ ਬਾਈ ਪੱਚੀ ਲੀਟਰ ਦੁੱਧ ਇਹਨੂੰ ਆਂਦਾ ਕੁਛ ਨਹੀਂ ਗਾ, ਜਿੱਡਾ ਇਹਦਾ ਢਾਂਚਾ ਕਰਮਾਂ ਵਾਲੀ ਦਾ, ਠੀਕ ਆ ਜੀ।
ਹਾਂਜੀ।
ਸੋ ਇਹ ਵੈੜ ਦੀ ਬਣਤਰ ਆ, ਇਹ ਸਟਰਕਚਰ ਆ, ਠੀਕ ਆ ਜੀ। ਕੋਈ ਦੋ ਚੌ ਪੰਜਾਂ ਦਿਨਾਂ ਤੱਕ ਸੂਪ ਹੋਊਗੀ। ਸੋ ਵੱਡੀ ਵੈੜ ਆ, ਬਾਕੀ ਤਿੱਪਣ ਦੀ ਪੂਰੀ ਤਸੱਲੀ ਗਰੰਟੀ ਆ, ਕੋਈ ਵੀ ਸੱਜਣ ਆਣ ਕੇ ਚਲੋ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਇੱਧਰ ਬਹਿਣੀ ਬੂਣੀ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ, ਆਹ ਦੇਖੋ, ਠੀਕ ਆ ਜੀ। ਇੱਧਰਲੇ ਪਾਸੇ ਇੱਕ ਆਪਣੇ ਕੋਲ ਵੀਰ ਆਹ ਤੀਜੇ ਨੰਬਰ ਤੇ ਵੈੜ ਆ ਗਈ ਆ ਇਹਦਾ,
ਇਹ ਹੈਗੀ ਆ, ਇਹ ਸੰਧੂ ਸਾਹਿਬ ਥੋੜਾ ਲੱਕ ਚੁੱਕਦੀ ਆ, ਚੌਥਾ ਸੂਆ ਹੈ।
ਹੋਸਟਲ ਜਾ ਜੀ।
ਠੀਕ ਆ,
ਅੱਖ ਨੂੰ ਭਾਵੇਂ ਕੋਈ ਦੂਜਾ ਤੀਜਾ ਆਖੀਏ, ਪਰ ਚੌਥੇ ਸੂਏ ਆ ਗਰੰਟੀ ਆ।
ਚੌਥੇ ਸੂਬੇ।
ਹਾਂਜੀ, ਚੌਥਾ ਸੂਆ ਸੂਣਾ।
ਲਓ ਜੀ, ਚੌਥਾ ਸੂਬਾ ਆ,
ਸੰਧੂ ਸਾਹਿਬ, ਇਹ ਹੋਸਟਲ ਜਾ ਚ ਆ ਜਾਂਦੀ ਹੈ।
ਬਹੁਤ ਜ਼ਿਆਦਾ ਦੁੱਧ ਵੀ ਗਾਂ ਦੂਜਾ ਸਤਾਈ ਅਠਾਈ ਕਿਲੋ ਭਰਾਉਂਦੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਵੀ ਇਹ ਵੈੜ ਵੀ ਦੋਸਤੋ ਵੱਡੇ ਕੱਦ ਕਰ ਦੇ ਵਿੱਚ ਆ, ਪਰ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਵੱਡੇ ਕੱਦ ਕੱਦ ਖਲੋਏ। ਹਾਂਜੀ,
ਥੋੜਾ ਜਿਹਾ ਜਿਵੇਂ ਸੈਂਟਰ ਦੇ ਵਿੱਚੋਂ ਲੱਕ ਜਿਵੇਂ ਹੁੰਦਾ ਕਈ ਵਾਰ ਸਟ੍ਰੇਟ ਹੁੰਦਾ, ਥੋੜਾ ਜਿਹਾ ਪਸ਼ੂ ਲੱਕ ਚੁੱਕਦੇ ਆ ਉਹ ਵੈੜਾਂ ਦੇ ਵਿੱਚ ਆ।
ਇਹ ਜਿਆਦੀ ਉਹ ਜੀ ਬੜੀ ਚੁੱਕਦੀ ਹੁੰਦੀ ਲੱਕ, ਕੋਈ ਚੱਕਰ ਹੀ ਨਹੀਂ ਹੈਗੀ।
ਸੋ ਬਾਕੀ ਕ੍ਰਾਸ ਐਚ ਐਫ ਬਰੀਡ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਬਹੁਤ ਜ਼ਿਆਦਾ ਢਾਂਚੇ ਵੱਡੇ ਦੀ ਆ।
ਸਮਾਂ ਕੱਢ ਦਿਓ ਵੀ ਹਫਤਾ ਕਾ ਜੇ।
ਅਜੇ ਹਫਤਾ ਲੈ ਜੂਗੀ, ਦੋ ਹਫਤਾ ਲੈ ਜੂਗੀ।
ਹਾਂ ਠੀਕ ਆ ਵੀ।
ਬਹੁਤ ਥੱਲਿਓਂ ਥੱਲਿਓਂ ਬੜੀ ਜ਼ਿਆਦੀ ਬਣੂਗੀ।
ਹਾਂ, ਸੋ ਚਾਰੇ ਥਾਣ ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਦੱਸ ਦਈਦਾ ਕਿਸੇ ਭਰਾ ਨੂੰ, ਕੋਈ ਅੱਗੇ ਪਿੱਛੇ ਕੋਈ ਸੈਂਟਰ ਦੇ ਵਿੱਚ ਕੋਈ ਫੋੜ ਛਾਂਗ, ਚਲੋ ਦੱਸਣਾ ਫਰਜ਼ ਬਣਦਾ।
ਹਾਂਜੀ ਹਾਂਜੀ,
ਬਾਕੀ ਢਾਂਚਾ ਤੁਹਾਡੇ ਸਾਹਮਣੇ, ਚੌਥਾ ਸੂਆ ਇਸ ਵੈੜ ਨੇ ਸੂਣਾ। ਸੋ ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ ਤੁਸੀਂ ਮਾਰੋ ਝਾਤ, ਠੀਕ ਆ ਜੀ, ਸਟੇਟ ਪਟਾ।
ਬਹੁਤ ਜ਼ਿਆਦੀਆਂ ਢਿੱਲਾਂ ਢੁੱਲਾਂ ਵੱਛੀ ਬੜੀ ਜ਼ਿਆਦੀ ਬਾਨੀ ਬੁਨੀ ਦੇਖੋ, ਬਹੁਤ ਥਣ ਵੀ ਚੰਗਾ, ਠੰਡੀ ਸੀਲ ਬੜੀ ਆ।
ਹੂੰ ਆਹ ਲਓ ਵੀ, ਠੀਕ ਆ ਜੀ, ਬਿਲਕੁਲ ਠੰਡੀ ਸੀਲ ਸਾਊ।
ਹੂੰ
ਸੋ ਥਣ ਵੀ ਪੂਰਾ ਮੁੱਠੀ ਆ, ਵੱਡੀ ਵੈੜ ਆ। ਤੇ ਇਹਦਾ ਵੀ ਵੈੜ ਗਾਂ ਦਾ ਕੀ ਰੇਟ ਕੀ ਡਿਮਾਂਡ ਰਹੂਗੀ?
ਇਹ ਮੁੱਲ ਤਾਂ ਸੱਠ ਹਜ਼ਾਰ ਕਰਦੇ ਆ ਸੰਧੂ ਸਾਹਿਬ, ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਕਰ ਦਈਏ, ਐਵੇਂ ਕਰਕੇ ਹੈਗੇ ਨਾ, ਪਚਵੰਜਾ ਹੀ ਦੇ ਦਈਏ।
ਹਾਂ ਹਾਂ ਦੇ ਦਿਓ ਪਚਵੰਜਾ ਦੀ ਦੇ ਦਿਓ, ਹੋਰ ਹੁੰਦਾ ਬਾਈ ਦੀ ਛਾਲ ਮਾਰ ਦਿਓ ਜੇ।
ਹਾਂਜੀ ਹਾਂਜੀ, ਨਹੀਂ ਬਹੁਤ
ਬਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਯੈਸ ਨੋ ਬਵੰਜਾ ਦੀ
ਚਲ।
ਹਾਂਜੀ।
ਚੱਕੋ ਵੀ ਬਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂ
ਸੋ ਚੌਥੇ ਸੂਬੇ ਚਲੋ ਵੈੜ ਮੰਨ ਲਓ, ਗਾਂ ਮੰਨ ਲਓ, ਬਵੰਜਾ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਆ।
ਦੁੱਧ ਸੰਧੂ ਸਾਹਿਬ ਇਹਨੇ ਗਾਂ ਨੇ ਪਝੱਤਰ ਅੱਸੀ ਹਜ਼ਾਰ ਰੁਪਏ ਦੀ ਗਾਂ ਜਨਾ ਦੁੱਧ ਦੇਣਾ।
ਬਸ ਬਸ ਬਸ,
ਬਹੁਤ ਦੁੱਧ ਸਤਾਈ ਅਠਾਈ ਕਿਲੋ ਦੁੱਧ ਭਰੀ ਨਾ, ਜਿੱਡੀ ਵੱਡੀ ਗਾਂ ਗਾਂ ਢਾਂਚਾ ਕਿੱਡਾ ਵੱਡਾ ਚੰਗਾ। ਇਹ ਸਿਰਫ ਇੰਨਾ ਕਿ ਮਾੜੀ ਜਿਹੜੀ ਲੱਕ ਚੁੱਕਦੀ ਆ, ਇਹ ਜਾਤ ਹੀ ਇਹੋ ਜੀ ਆ।
ਬਿਲਕੁਲ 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 ਜੀ ਬਿਲਕੁਲ।
ਹਾਂਜੀ ਹਾਂਜੀ
ਸੋ ਚਲੋ ਇਸ ਨਸਲ ਜਾਤ ਵਿੱਚ ਵੀ ਆਪਾਂ ਬਹਿੜਾ ਵੇਖਦੇ ਹਾਂ, ਠੀਕ ਆ ਜੀ। ਤੇ ਇਧਰਲੇ ਪਾਸੇ ਆਪਣੇ ਕੋਲ ਜਿਹੜੀਆਂ ਮੱਝਾਂ ਝੋਟੀਆਂ ਆ ਗਈਆਂ ਵੀਰ ਤਿੰਨ।
ਹਾਂਜੀ।
ਇੱਧਰ ਇੱਕ ਝੋਟੀ, ਇੱਥੋਂ ਆਪਾਂ ਸ਼ੁਰੂਆਤ ਕਰਾਂਗੇ ਜਿਹੜੀ ਸੂਈ ਹੈ। ਕਿੰਨਵਾਂ ਸੂਆ ਹੈ ਜੀ?
ਇਹ ਸੰਧੂ ਸਾਹਿਬ ਤੀਜੇ ਸੂਏ ਝੋਟੀ ਸੂਈ ਹੈ ਕੀ, ਤੀਜਾ ਸੂਆ,
ਤੀਜਾ ਸੂਆ। ਲਓ ਜੀ, ਤੀਜਾ ਸੂਆ ਝੋਟੀ ਇੱਕ ਵਾਰੀ ਤੁਹਾਨੂੰ ਦਿਖਾ ਰਹੇ ਆਪਾਂ।
ਤੇ ਸੂਈ ਨੂੰ ਕੋਈ ਸੱਤ ਅੱਠ ਦਿਨ ਹੋ ਗਏ ਆ।
ਆਹ
ਕੋਈ ਦੁੱਧ ਦੇ ਥੱਲੇ ਬਾਰਾਂ ਕਿਲੋ ਜਾਂ ਬਾਕੀ ਬਾਕੀ ਦਸ ਕਿਲੋ ਗਰੰਟੀ ਵਾਲਾ ਦੁੱਧ
ਠੀਕ ਆ ਜੀ।
ਕੰਡੇ ਵਾਲਾ ਚੜਾ ਕੇ ਦਵਾਂਗੇ।
ਜੋ ਕੇ ਕੰਡੇ ਦੇ ਕੰਡੇ ਤੇ ਅੰਜਾ ਹਫਤਾ ਸੂਈ ਨੂੰ ਹੋ ਗਿਆ ਇਹਨੂੰ, ਮਗਰ ਕਟਾ।
ਅੱਜ ਕਿੰਨੇ ਦਿਨ ਹੋ ਗਏ? ਦਸ ਕੁ ਦਿਨ ਹੋ ਗਏ ਆ, ਹਫਤਾ ਹੋ ਗਿਆ। ਮਗਰ ਕੱਟਾ ਇਹਦੇ ਹਨਾ। ਲਓ ਵੀ ਦਸ ਕਿਲੋ ਜੋਖਮਾ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ
ਅੱਠਾਂ ਸੱਤਾਂ ਦਿਨਾਂ ਦੀ, ਹਫਤੇ ਤੋਂ ਕੋਈ ਬੇਸ਼ੱਕ ਬਾਹਰ ਹੀ ਮੰਨ ਲਓ ਕੋਈ ਇੱਕ ਦੇ ਡੰਗ।
ਹਾਂ
ਮਗਰ ਇਹਦੇ ਕੱਟਾ ਮੇਲ ਕਾਫਾ ਤੇ ਤੀਜਾ ਸੂਆ।
ਹਾਂ, ਚੰਗੇ ਸਿੰਗ ਸੁੰਦੀ ਸੋਹਣੀ ਆ ਮੂੰਹ, ਚੰਗੀ ਥੱਲਿਓਂ ਥੱਲਿਓਂ ਬਣਦੀ ਆ।
ਹਾਂ ਹਾਂ, ਲਓ ਜੀ, ਠੀਕ ਆ ਜੀ। ਬਾਕੀ ਆਰਡਰ ਦੀ ਜੇਕਰ ਗੱਲ ਕਰੀਏ, ਬਿਲਕੁਲ ਇਕਸਾਰ ਪੱਧਰ ਤੇ ਦਸ ਕਿਲੋ ਜੇਕਰ ਕਿਹਾ ਗਿਆ ਮੇਰਾ ਭਰਾ, ਹਮੇਸ਼ਾ ਹੀ ਆਪਾਂ ਕਹਿੰਦੇ ਆ ਵੀ ਚਲੋ ਕੋਈ ਵੀ ਭਰਾ ਆਪਦੀ ਤਸੱਲੀ ਕਰੇ, ਦਸ ਕਿਲੋ ਆ। ਸਿੰਗ ਛੋਟਾ, ਬਾਕੀ ਸਿੰਗ ਵੀ ਤੁਸੀਂ ਵੇਖੋਗੇ ਬਿਲਕੁਲ ਓਰੀਜਨਲ ਸਿੰਗ ਆ, ਕੋਈ ਬਣਿਆ ਨਹੀਂਗਾ, ਠੀਕ ਆ ਜੀ। ਉਸੇ ਤਰ੍ਹਾਂ ਜਿਵੇਂ ਓਰੀਜਨਲ ਸਿੰਗ ਹੁੰਦਾ ਪਸ਼ੂ ਦਾ ਉਸੇ ਤਰ੍ਹਾਂ ਹੀ ਆ। ਸੋ ਵੈਸੇ ਵੀਰ ਦਲਬੀਰ ਜਿਵੇਂ ਲੱਗਦਾ ਵੀ ਝੋਟੀ ਭਾਵੇਂ ਚਲੋ ਦੂਜਿਆਂ ਦੇ ਵਿੱਚ ਹੀ ਕਾਊਂਟ ਹੁੰਦੀ, ਪਰ ਚਲੋ ਜੋ ਓਰੀਜਨਲ ਗੱਲ ਆਪਾਂ ਉਹੀ ਗੱਲ ਕਰਾਂਗੇ।
ਆ ਜਦੋਂ ਗੱਲ ਆਪਾਂ ਕਰਨੀ ਆ, ਭਾਵੇਂ ਦੂਜੇ ਸੂਏ ਆ ਕੇ ਸੰਧੂ ਸਾਹਿਬ ਵੇਖ ਲਿਆ ਤਾਂ ਵੀ ਵੇਖਦੀ, ਪਰ ਸੂਆ ਤੀਜਾ ਮੰਨ ਕੇ ਚਲੋ ਕੋਈ ਚੱਕ ਨਹੀਂ।
ਹਾਂ ਹਾਂ ਵੇਖਦੀ ਹਾਂ,
ਜੇ ਹੋਰ ਆ ਜੇ ਪਰ ਸਿੰਗ ਬਣਾਇਆ ਨਿੱਕੀ ਨਿੱਕੀ ਖੁੱਤੀ ਬਣ ਜਾਂਦੀ ਆ, ਤੇ ਆਪਾਂ ਜੇ ਸਿੰਗ ਸੁੰਗ ਕੋਈ ਨਹੀਂ ਦਾ ਬਣਾਇਆ, ਜਿਹੜੇ ਸਿੰਗ ਆ ਸਾਰਾ ਕੁਝ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਹਾਂ,
ਸੋ ਆਰਡਰ ਲੇਵੇ ਦੀ ਬਹੁਤ ਸੋਹਣੀ ਹੈ ਤੇ ਮਾਰਨਿੰਗ ਚਲੋ ਅੱਜ ਆਪਾਂ ਵੈਸੇ ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ ਖਿਆਲ ਜਿਹਾ।
ਉਹ ਆ ਟਾਈਮ ਨਹੀਂ ਨਾ ਜੇ ਬਣਿਆ ਵੀ ਆਪਣਾ ਆਉਣ ਦਾ।
ਤੇ ਚਵਾਈ ਸੁਬਾਹ ਕਿੰਨੇ ਕੁ ਵਜੇ ਕਰਤੀ ਸੀ?
ਚਵਾ ਤੇ ਇਹਦੇ ਕੋਈ ਸਾਢੇ ਛੇ ਵਜੇ ਦੀ ਚਵਾਈ ਸਵੇਰ ਦੀ।
ਆ ਤਕਰੀਬਨ ਹੁਣ ਵੀ ਚਲੋ ਚਾਰ ਪੰਜ ਵਜਣ ਡਏ ਆ।
ਹਾਂਜੀ ਹਾਂਜੀ।
ਤੇ ਇਹ ਵੀਰ ਦਲਬੀਰ ਸਿੰਘ ਕਿੰਨੇ ਦੀ ਦੇ ਦਈਏ ਝੋਟੀ?
ਇਹਦਾ ਮੁੱਲ ਤੇ ਪੰਦਰਾਂ ਹੀ ਭਾਵੇਂ ਕਰ ਲਈਏ, ਕੋਈ ਗੱਲ ਨਹੀਂ, ਦਸ ਦੀ ਦੇ ਦਈਏ, ਇੱਕ ਦਸ ਦੀ ਦੇ ਦਈਏ, ਮੁੱਲ ਵੀ ਇੱਕ ਦਾ।
ਆ ਇੱਕ ਦਸ ਦੀ। ਦੁੱਧ ਵੀ ਦਸ ਤੇ ਮੁੱਲ ਵੀ ਇੱਕ ਦਸ। ਠੀਕ ਆ ਜੀ।
ਹਾਂਜੀ
ਕੋਈ ਮਾਰਨੀ ਛਾਲ ਮਾਰ ਦਈਏ ਮੁੰਡਿਆ
ਅੱਠ ਦੀ ਦੇ ਦਿਆਂਗੇ ਸੰਧੂ ਸਾਹਿਬ, ਅੱਠ ਦੀ।
ਹੈ ਅੱਠ ਦੀ।
ਹਾਂਜੀ।
ਹਾਂਜੀ
ਲਓ ਵੀ ਇੱਕ ਲੱਖ ਅੱਠ ਹਜ਼ਾਰ ਦੀ ਇਹ ਵੀਰੋ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਤੀਜਾ ਸੂਆ ਦਿਖਾ ਰਹੇ ਆਪਾਂ। ਦੁੱਧ ਦਾ ਰਿਕਾਰਡ, ਦੁੱਧ ਦੀ ਡਿਟੇਲ ਤੁਹਾਨੂੰ ਦੱਸ ਦਿੱਤੀ ਆ।
ਦਸ ਕਿਲੋ ਕੋਈ ਕੰਡੇ ਦੇ ਦੁੱਧ ਜੋਕ ਕੇ ਖੜੇ, ਨਹੀਂ ਕੋਈ ਓਦਾਂ ਕਹਿਣ ਵਾਲੀ ਗੱਲ ਨਹੀਂ ਹੈਗੀ।
ਠੀਕ ਆ ਠੀਕ ਆ। ਬਾਕੀ
ਮੂੰਹ ਮੱਥੇ ਦੀ ਵੇਖੋ ਕਿੱਡੀ ਸਾਫ਼ ਝੋਟੀ ਆ, ਦਿੰਦਾ ਨਹੀਂ।
ਜੇਕਰ ਬਣਤਰ ਦੀ ਗੱਲ ਕਰੀਏ ਤੇ ਵੇਖੋ, ਠੀਕ ਆ, ਸੂ ਨਾਲ ਲੇਵਾ ਬਣਾਈ ਫਿਰਦੀ ਆ।
ਹਾਂ
ਤੇ ਜਿਵੇਂ ਜਿਵੇਂ ਚਲੋ ਸ਼ਾਮ ਦੀ ਚਵਾਈ ਤੇ ਇਹਨੇ ਆਉਣਾ, ਹਜੇ ਕੋਈ ਘੰਟਾ ਖੰਡ ਕੋਈ ਡੂਢ ਘੰਟਾ ਪਿਆ ਸਮਾਂ, ਸ਼ਾਮ ਦੀ ਚਵਾਈ ਤੇ ਆਉਂਦੇ ਆਉਂਦੇ ਹੋਰ ਵੀ ਕਰਮਾਂ ਵਾਲੀ ਭਰ ਲੂਗੀ ਲੇਵੇ ਨੂੰ, ਲੇਵਾ ਲੂਵਾ ਸੋਹਣਾ ਬਣਾਉਂਦੀ ਆ, ਠੀਕ ਆ ਜੀ।
ਹੂੰ ਬਹੁਤ ਸਾਰ ਨੂੰ ਚੱਡਾ ਲਾ ਜਾਂਦੀ ਝੋਟੀ। ਹੂੰ ਹਾਂ
ਵਖਾਲਾ ਵਖੂਲਾ ਚੰਗਾ ਥੱਲੇ, ਦੁੱਧ ਬੇਸ਼ੱਕ ਦਸ ਕਿਲੋ ਤੇ ਗਿਆਰਾਂ ਬਾਰਾਂ ਬਾਰਾਂ ਕਿਲੋ ਦਾ ਵਖਾਲਾ ਹੈਗਾ ਤੇ ਥੱਲੇ, ਠੀਕ ਆ।
ਹਾਂਜੀ, ਫੁੱਲ ਗਰੰਟੀ ਵਾਲੀ ਗੱਲ ਹਰ ਇੱਕ ਦੀ।
ਸੋ ਚੋਣ ਜਵਾ ਦੀ ਚੰਗੀ ਆ। ਇੱਕ ਲੱਖ ਅੱਠ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਸੋ ਤੀਜਾ ਸੂਆ ਜਿਹੜੀ ਇਹ ਮੱਝ ਤੁਹਾਨੂੰ ਦਿਖਾਈ ਆ। ਇੱਧਰ ਨੈਕਸਟ ਆਪਾਂ ਜਿਹੜੀ ਵੀਰ ਇਹ ਮੱਝ ਵਿਖਾਉਣੀ ਹੈ, ਇਹ ਗੱਭਣ ਆ ਗਈ ਆ।
ਇਹ ਗੱਭਣ ਆ ਜੀ, ਇਹ ਦੂਜੇ ਸੂਬੇ ਸੂਣਾ ਹੈ ਝੋਟੀ ਨੇ।
ਤੇ ਇਹਦਾ ਸੂਆ ਕੀ ਵੇਰਵਾ ਡਿਟੇਲ? ਦੂਜਾ ਸੂਆ, ਠੀਕ ਆ ਜੀ।
ਹਾਂਜੀ,
ਤੇ ਸਮਾਂ ਤਕਰੀਬਨ ਹਫਤੇ ਦੇ ਹਣ ਬਾਣੀ ਦੀ
ਹਫਤਾ ਹਫਤਾ ਮੰਨ ਕੇ ਚੱਲੋ, ਹਫਤਾ ਲੈ ਜੂਗੀ ਝੋਟੀ।
ਹਾਂਜੀ, ਹਫਤਾ
ਠੀਕ ਆ ਜੀ।
ਹਾਂਜੀ,
ਲਓ ਵੀ ਪਲੀ ਪਲੋਸੀ ਪੂਰੀ ਆ, ਠੀਕ ਆ ਜੀ। ਉੱਤੋਂ ਪਿੱਠ ਪੂਰਾ ਤੁਹਾਨੂੰ ਵਿਖਾ ਦਈਏ ਆਪਾਂ, ਵਜਨ ਲੋਡ ਪੂਰਾ, ਪਲੀ ਪਲੋਸੀ ਪੂਰੀ ਆ।
ਬਹੁਤ ਚੰਗੀ ਪਲੀ ਪੁਲੀ ਆ ਝੋਟੀ, ਕਿਸੇ ਗੱਲੋਂ ਨਹੀਂ। ਪਰ ਬਣੂ ਵੀ ਝੋਟੀ ਸੰਧੂ ਸਾਹਿਬ ਵੇਖੋ ਐ ਸਾਰ ਨੂੰ ਲਾਈ ਫਿਰੂਗੀ ਜਿੰਨਾ ਮਰਜ਼ੀ ਚੱਡਾ ਦੇਖੋ।
ਬਸ ਬਸ ਬਸ। ਲਓ ਜੀ, ਠੀਕ ਆ ਜੀ। ਸੋ ਵਿਖਾਲੇ ਤੋਂ ਇੱਕ ਆਈਡੀਆ ਹੋ ਜਾਂਦਾ, ਖੁੱਲੂਗੀ ਚੰਗਾ ਕਰਮ ਵਾਲੀ ਥੱਲਿਓਂ ਹਜੇ, ਠੀਕ ਆ ਜੀ, ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਚਲੋ ਆਈਡੀਆ ਵੀ ਪੰਜ ਸੱਤ ਕੁ ਦਿਨ ਹਜੇ ਸੂੰਦੀ ਨੀ ਗੀ।
ਹਾਂ
ਆ ਲਓ ਵੀ, ਠੀਕ ਆ ਜੀ। ਸੋ ਮੱਝ ਇਹ ਵੀ ਚੰਗੀ ਹੈ, ਬਾਕੀ ਇਹ ਪ੍ਰੋਪਰ ਇਹਦਾ ਸਟਰਕਚਰ ਆ, ਠੀਕ ਆ ਜੀ।
ਹਾਂਜੀ,
ਸੋ ਦੇਣੀ ਦੇਣਾ ਕਰਨ ਵਾਲੀ ਜਿਹੜੀ ਲੈਂਦੀ ਹੈ, ਬਾਕੀ ਕਿਸੇ ਰਕਮ ਦੀ ਆਪਾਂ ਹਮੇਸ਼ਾ ਨੋਟ ਕਰਾਈਦਾ, ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਕੋਈ ਦੇਣਾ ਲੈਣਾ ਨਹੀਂ, ਠੀਕ ਹੈ, ਕੋਈ ਮੁਸ਼ਕਲ ਨਹੀਂ।
ਬਹੁਤ ਜ਼ਿਆਦਾ ਚੰਗੀ ਪਲੀ ਪੁਲੀ ਝੋਟੀ, ਸਭ ਗਰੰਟੀ ਆ ਕੋਈ ਕਿਸੇ ਗੱਲ ਦੀ ਕੋਈ ਵੀ।
ਬਾਕੀ ਸੂ ਤੋਂ ਨਾਰਮਲੀ ਚਲੋ ਸਾਰੇ ਪਾਰਖੂ ਭਰਾ ਨੇ ਪਤਾ ਲੱਗ ਹੀ ਜਾਂਦਾ।
ਹਾਂਜੀ, ਨੋਕ ਵਾਲਾ ਥਣ ਲੱਗਾ ਬਹੁਤ ਚੰਗਾ।
ਥਣ ਥੁਣ ਬਹੁਤ ਸਵਾਦੀ ਆ, ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਤੇ ਚੱਡੇ ਲੇਵੇ ਦੀ ਆਹ ਬਣਤਰ ਆ, ਠੀਕ ਆ ਵੀ। ਸੋ ਜਿਵੇਂ ਜਿਵੇਂ ਚਲੋ ਸਮਾਂ ਲੈ ਜਾਊਗੀ, ਲੇਵਾ ਪੂਰਾ ਭਰੂਗੀ ਅਜੇ ਥੱਲਿਓਂ। ਬੂਥੀ ਬਾਥੀ ਚੰਗੀ ਆ, ਲੰਬਾ ਫੇਸ, ਸਿੰਗ ਗਲਾਈ ਦੇ ਵਿੱਚ ਆ। ਤੇ ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਦਈਏ। ਆ ਲਓ, ਠੀਕ ਹੈ। ਇਹਦੀ ਫਿਰ ਕੀ ਮੁੱਲ ਹੈ, ਕੀ ਡਿਮਾਂਡ ਕਰਤੀ?
ਮੁੱਲ ਤੇ ਸੰਧੂ ਸਾਹਿਬ ਇਹਦਾ ਇੱਕ ਪੱਚੀ ਕਰਦੇ ਆ ਤੇ ਇੱਕ ਵੀਹ ਦੀ ਦੇ ਦਈਏ ਝੋਟੀ।
ਆ ਇੱਕ ਵੀਹ ਦੀ
ਹਾਂ
ਕਰ ਦਈਏ ਕਸਰਾ ਕੁਸਰਾ।
ਸੰਧੂ ਸਾਹਿਬ, ਜੇ ਝੋਟੀ ਸੂਈ ਸਵਾਈ ਹੁੰਦੀ ਝੋਟੀ ਇੱਕ ਤੀਹ ਦੀ ਵਿਕਣੀ
ਹਾਂਜੀ
ਆ
ਨਾ, ਹੁਣ ਇੱਕ ਵੀਹ, ਇੱਕ ਲੱਖ ਸਤਾਰਾਂ ਹਜ਼ਾਰ ਦੀ ਝੋਟੀ ਛੱਡ ਦਿਆਂਗੇ।
ਆ ਇੱਕ ਸਤਾਰਾਂ ਦੀ
ਹਾਂਜੀ
ਹਾਂਜੀ
ਚੱਕੋ ਬਈ, ਇੱਕ ਲੱਖ ਸਤਾਰਾਂ ਹਜ਼ਾਰ ਦੀ ਝੋਟੀ।
ਹਾਂਜੀ
ਬਾਕੀ ਇਹ ਮੁੱਲ ਆ ਦੋਸਤੋ, ਇਹਦੇ ਵਿੱਚੋਂ ਚਲੋ ਕੋਈ ਮੌਕੇ ਤੇ ਕੋਈ ਭਰਾ ਸੌਦਾ ਕਰਦਾ, ਵਿੱਚੋਂ ਕੋਈ ਦੋ ਚਾਰ ਸੌ ਕੋਈ ਮੌਕੇ ਤੇ ਰੱਸਾ ਛੋੜ ਛੜਈਆ ਉਹ ਹੋ ਜਾਊਗਾ, ਠੀਕ ਆ। ਤੇ ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚੋਂ ਮਾਨਤਨ ਹੋਊਗਾ, ਡਿਮਾਂਡ ਪੰਜੀ ਤੀਹ ਕੁਛ ਵੀ ਕਰਾ ਲਓ, ਠੀਕ ਆ। ਸੋ ਪਲੀ ਪਲੋਸੀ ਝੋਟੀ ਆ, ਆਪਦਾ ਮੇਰਾ ਭਰਾ ਜਿੱਦਾਂ ਮਰਜ਼ੀ ਭਰਾ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਇੱਧਰ ਇੱਕ ਹੋਰ ਤੁਹਾਨੂੰ ਫੁੱਲ ਭਾਰੇ ਢਾਂਚੇ ਦੇ ਵਿੱਚ ਇੱਕ ਮੱਝ ਦਿਖਾ ਦਾਂਗੇ ਆਪਾਂ, ਪੂਰੇ ਵਜਨ ਲੋਡ ਦੇ ਵਿੱਚ ਆ ਤੇ ਸੂਬਿਆਂ ਦੇ ਵਿੱਚ ਵੀਰ ਇਹ ਵੀ ਤੀਜਾ ਹੋਊਗੀ।
ਇਹ ਤੀਜਾ ਸੂਆ ਸੂਣੀ, ਉਤਰਾ ਭਾਵੇਂ ਸੰਧੂ ਸਾਹਿਬ ਦੂਜੇ ਆ ਕੇ ਵੇਚੀ ਆ, ਪਰ ਸੂਆ ਤੀਜਾ ਮੈਂ ਇਹਨੇ ਸੂਣਾ, ਗਰੰਟੀ ਵਾਲੀ।
ਠੀਕ ਹੈ ਜੀ।
ਬਹੁਤ ਜ਼ਿਆਦੀ ਥੱਲੇ ਥੱਲੇ ਦੀ ਸਾਫ ਆ ਮੈਂ,
ਬਾਕੀ ਸੰਧੂ ਸਾਹਿਬ ਥੱਲੇ ਉਹਦੇ ਗਾਵਾਂ ਵਾਂਗੂ ਚੱਡਾ ਲਈ
ਹਾਂ, ਇਹ ਐਚ ਐਫ ਬੜਾ ਵਰਗੀ ਹੈਗੇ।
ਜਿਸ ਤਰ੍ਹਾਂ ਗਾਂ ਜਿਸ ਤਰ੍ਹਾਂ ਵੇ। ਹਾਂ
ਅਜੇ ਵੀ ਮੱਝ ਨੇ ਦੋ ਚਾਰ ਦਿਨ ਕੱਢ ਜਾਣੇ ਆ, ਸਭ ਢਿੱਲਾ ਢਿੱਲਾ ਮੈਂ ਕੱਢੂਗੀ ਇਹ।
ਆਹ ਲਓ ਜੀ, ਲਓ ਪੂਰੀ ਡਬਲ ਆ ਮੱਝ ਵੀ ਕਰਮ ਵਾਲੀ ਕੇ, ਠੀਕ ਹੈ ਜੀ।
ਹਾਂਜੀ ਹਾਂ, ਪੂਰੇ ਵਜਨ ਲੋਡ ਵਾਲੀ ਆ।
ਤੇ ਉੱਤੋਂ ਵੀ ਪਲੀ ਸਾਂਭੀ ਆ, ਬਾਕੀ ਥੱਲਿਓਂ ਲੇਵਾ ਵੀ ਕਰਮ ਵਾਲੀ ਵੇਖੋ ਸੂ ਨਾਲ ਲਾਈ ਫਿਰਦੀ ਆ। ਅੱਗੋਂ ਸਟਾਰਟਿੰਗ ਹੈ ਤੇ ਕਿੱਥੇ ਲੇਵਾ ਬਣਾਈ ਫਿਰਦੀ ਕਰਮ ਵਾਲੀ, ਠੀਕ ਹੈ ਜੀ।
ਹਾਂਜੀ,
ਇੱਧਰਲੇ ਪਾਸਿਓਂ ਦਿਖਾ ਦਈਏ ਇੱਕ ਵਾਰੀ।
ਅਜੇ ਇੱਕ ਬੰਦੇ ਪਰਲੇ ਸਾਈਡ ਮਾੜੀ ਭਲੂਣ ਪੈ ਗਈ ਮੈਂ ਨੂੰ।
ਹਾਂ ਲਓ ਜੀ, ਸੋ ਢਾਂਚਾ ਤੁਹਾਡੇ ਸਾਹਮਣੇ ਆ, ਤੀਜਾ ਸੂਆ ਇਸ ਮੈਂ ਨੇ ਸੂਣਾ, ਲੇਵੇ ਆਰਡਰ ਦੀ ਕਮਾਲ, ਉੱਪਰੋਂ ਬਿਲਕੁਲ ਸਿੰਗਲ ਖੱਡੀ ਆ, ਪਤਲਾ ਪਿੰਡਾ ਤੇ ਥਲਕ ਥਲਕ ਕਰਦੀ ਆ ਕਰਮ ਵਾਲੀ, ਠੀਕ ਆ।
ਬਹੁਤ ਲਹੂ ਪਿੱਤ ਵਾਲੀ ਆ ਸੰਧੂ ਸਾਹਿਬ ਮੈਂ।
ਹਾਂ ਸੋ ਵਜਨ ਵਜੂਦ ਪੂਰਾ ਕਰਮ ਵਾਲੀ ਨੂੰ, ਠੀਕ ਹੈ ਜੀ। ਤੇ ਇਹ ਸਟਰਕਚਰ, ਇਹ ਬਣਤਰ ਇਸ ਮੈਂ ਦੀ। ਦਿਨਾਂ ਦਾ ਵੇਰਵਾ ਤੁਹਾਨੂੰ ਦੇਤਾ, ਬਾਕੀ ਸੂਆ ਜਿਹੜਾ ਸੂ ਰਹੀ ਹੈ ਕਰਮ ਵਾਲੀ, ਠੀਕ ਹੈ ਜੀ, ਸੂਬੇ ਬਾਰੇ ਡਿਟੇਲ ਮਿਲ ਗਈ ਆ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਜਿਹੜਾ ਲੇਵਾ ਭਾਂਡਾ ਵੇਖ ਲਿਆ, ਠੀਕ ਹੈ ਜੀ। ਥਣਾ ਥੁਣਾ ਦੀ ਸਾਈਜ਼ ਵੰਡ ਵਿਰਲ ਚੰਗੀ ਆ। ਤੇ ਵੀਰ ਦਲਵੀਰ ਸਿੰਘ ਜੀ, ਕੀ ਮੁੱਲ ਡਿਮਾਂਡ ਰਹੂਗੀ ਇਹਦੀ ਲੈਣ ਦੇਣ?
ਇਹਦਾ ਮੁੱਲ ਤੇ ਇੱਕ ਵੀਹ ਕਰਦੇ ਆ ਜੀ, ਤੇ ਇੱਕ ਅਠਾਰਾਂ ਦੀ ਦੇ ਦਈਏ।
ਆ ਇੱਕ ਅਠਾਰਾਂ ਦੀ।
ਹਾਂਜੀ
ਹੋਰ ਵੀ ਜੇ ਕੱਢਣੀ ਹੈ ਮਾਨਤਾਨ ਕੱਢ ਦੀ, ਇੱਕੋ ਇੱਕ ਪੀਸ ਐਂਡ ਲਾ ਆਪਣਾ।
ਸੰਧੂ ਸਾਹਿਬ, ਇੱਕ ਪੰਦਰਾਂ ਦੀ ਮੈਂ ਦਿਆਂਗੇ।
ਇੱਕ ਪੰਦਰਾਂ ਦੀ
ਹਾਂਜੀ,
ਹਾਂਜੀ, ਬਾਕੀ ਇੰਨੇ ਰੁਪਈਆਂ ਦੀ ਮੱਝ ਕਿਸੇ ਨੇ ਦੇਣੀ ਨਹੀਂ।
ਚੱਕੋ ਵੀ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਚਲੋ ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ, ਮੈਂ ਖਾਣਾ ਭਾਂਡੇ ਦੀ ਵੇਖੋ ਕਿੱਡੀ ਸਾਹਿਬ ਗਾਵਾਂ ਵਾਂਗੂ ਚੱਡਾ ਲਈ ਫਿਰਦੀ।
ਆ ਬਿਲਕੁਲ ਜੀ ਬਿਲਕੁਲ, ਆ ਸਹੀ ਆ। ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਮੱਝ ਆ ਤੁਹਾਨੂੰ ਮਿਲੂਗੀ, ਠੀਕ ਆ ਜੀ। ਬਾਕੀ ਦੁੱਧ ਦਾ ਤੇ ਕਰਮਾਂ ਵਾਲੀ ਚੰਗਾ ਚਵਾ ਜੂਗੀ, ਦੁੱਧ ਵਾਲੇ ਪਾਸਿਓਂ ਆਰਾ ਔਰਾ ਤੋਂ ਚੰਗੀ ਹੈ ਕਰਮਾਂ ਵਾਲੀ।
ਦੁੱਧ ਵੀ ਚੰਗਾ ਚਵਾ ਦੂ, ਬਹੁਤ ਚੰਗੀ, ਕਿਉਂਕਿ ਦੁੱਧ ਤੇ ਆਪਦੇ ਸਮੇਂ ਤੋਂ ਲਾ ਕੇ
ਆ
ਸੰਧੂ ਸਾਹਿਬ, ਗਾਵਾਂ ਵਾਂਗੂ ਸਟਾਰਟਿੰਗ ਵੇਖੋ ਮੈਂ ਦੀ ਕਿੱਥੇ
ਕਰ।
ਆ
ਸ਼ੁਰੂ ਹੁੰਦੀ ਤੇ ਕਿੱਥੇ ਖਤਮ ਹੁੰਦੀ।
ਸਫਾਈਆਂ ਵੇਖੋ ਕਿੱਡੀਆਂ ਵਾ ਇਹਨੂੰ।
ਇਹ ਕਿੱਥੋਂ ਸਟਾਰਟਿੰਗ ਅਗਲੀ ਸਾਈਡ ਤੋਂ, ਧੁੰਨ ਵਾਲੀ ਸਾਈਡ ਤੋਂ ਹੈ।
ਹਾਂ, ਵੇਖ ਸਾਈਡ ਵੇਖ ਕਿੱਡੀ ਸਲਾਮ ਬਸ।
ਇਹਨੂੰ ਕਹਿੰਦੇ ਬਿਲਕੁਲ ਕਿਸ਼ਤੀ ਲੇਵਾ, ਭਾਵੇਂ ਮੰਨ ਲਓ ਕੋਈ ਤੀਰ ਕਮਾਨ ਵਾਲਾ ਸਮਝ ਲਿਓ ਵੀ ਅੱਗੋਂ ਸਟਾਰਟਿੰਗ ਹੈ ਤੇ ਪਿੱਛੋਂ ਕਿੱਥੋਂ ਤੱਕ ਖਤਮ ਨਹੀਂ ਹੁੰਦੀ ਕੀ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ, ਇਹ ਫਿਰ ਪੂਰਾ ਸਾਰ ਨੂੰ ਚੱਡਾ ਮੈਂ ਇਹਨੇ ਲਾਉਣਾ, ਇੱਧਰ ਦੇਖਾ ਜੇ ਇਸ ਤਰ੍ਹਾਂ।
ਆਹ ਆ ਬਿਲਕੁਲ ਜੀ ਬਿਲਕੁਲ।
ਸੰਧੂ ਸਾਹਿਬ, ਇਸ ਤਰ੍ਹਾਂ ਚੱਡਾ ਮੈਂ ਲੈਂਦੀ ਆ।
ਹਾਂ ਲਓ ਵੀ, ਠੀਕ ਆ ਜੀ। ਸੋ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲੂਗੀ ਸਾਰੀਆਂ ਕਸਰਾਂ ਕੱਢ ਕੇ। ਚਲੋ ਕੋਈ ਭਰਾ ਆਪਦਾ ਬਿਲਕੁਲ ਤਾਲਮੇਲ ਬਣਾਓ ਜਿੱਥੇ ਵੀ ਬਣਦਾ, ਕੋਈ ਵਿੱਚੋਂ ਮਾਨਤਾ ਨਾਲ ਕੋਈ ਮੌਕੇ ਤੇ ਛੋਟਾਂ ਛਾਟਾਂ ਹੁੰਦੀਆਂ ਰਹਿੰਦੀਆਂ ਨੇ। ਤੇ ਇਹ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਟੋਟਲ ਛੇ ਨਗ ਸੀਗੇ। ਸੋ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਦੇ ਦਿੱਤੀ ਆ। ਸੋ ਤਿੰਨ ਮੱਝਾਂ ਤੇ ਤਿੰਨ ਹੀ ਵੈੜਾਂ ਸੀ, ਠੀਕ ਆ। ਹੋਰ ਵੀਰ ਕੋਈ ਗੱਲਬਾਤ?
ਬਹੁਤ ਬਹੁਤ ਵਧੀਆ ਸੰਧੂ ਸਾਹਿਬ ਜੀ।
ਤੇ ਇੱਕ ਆਪਣੇ ਨੰਬਰ ਜਿਹੜੇ ਕਰ ਦਈਏ ਸਾਂਝੇ
ਨੰਬਰ ਇੱਕ ਅਠਾਨਵੇਂ ਇੱਕ ਚੁਤਾਲੀ ਇਕਹੱਤਰ ਦੋ ਇੱਕੀ, ਸੱਤਰ ਅੱਠ ਛਿਹੱਤਰ ਜ਼ੀਰੋ ਇਕਹੱਤਰ ਸਤੱਤਰ।
ਆ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਮਾਲ ਤਕਰੀਬਨ ਵੀਰ ਹੋਣਾਂ ਦੇ ਕੋਲ ਤਕਰੀਬਨ ਪੰਜ ਸੱਤ ਨਗ ਜਿਹੜੇ ਐਵਰੀ ਟਾਈਮ ਮੌਜੂਦ ਹੁੰਦੇ ਆ। ਸੋ ਕਾਲ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਜਾਨਵਰ ਇਹਨਾਂ ਇਹਨਾਂ ਕੋਲ ਜਿਹੜੇ ਆ ਆਏ ਗਏ ਰਹਿੰਦੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।